ਭੂਮ ਕੇ ਬਸਇਆ ਤਾਹੇ ਭੂਚਰੀ ਕੇ ਜਇਆ, ਕਹੈ ਨਭ ਕੇ ਉਡਿਆ ਸੋ ਚਰਿਆ ਕੈ ਬਖਿਆਨੀਐ। ਭੂਮੀ ਉੱਤੇ ਵਸਣ ਵਾਲਿਆਂ ਨੂੰ ਭੁੱਚਰੀ ਘੀਸ ਦੇ ਜਾਏ ਕਹਿਣਾ ਚਾਹੀਦਾ ਹੈ ਅਤੇ ਆਕਾਸ਼ ਵਿੱਚ ਉੱਡਣ ਵਾਲਿਆਂ ਨੂੰ ਚਿੜੀਆਂ ਕਹਿਣਾ ਚਾਹੀਦਾ ਹੈ। ਫਲ ਕੇ ਪਛਾਇਆ ਤਾਹੇ ਬਾਂਦਰੀ ਕੇ ਜਇਆ, ਕਹੈ ਆਦਿਸ ਫਿਰਿਆ ਤੇ ਤੋ ਭੂਤ ਕੈ ਪਛਾਣੀਐ। ਫਲਾਂ ਦੇ ਖਾਣ ਵਾਲਿਆਂ ਨੂੰ ਬਾਂਦਰੀ ਦੇ ਪੈਦਾ ਕੀਤੇ ਕਹਿਣਾ ਚਾਹੀਦਾ ਹੈ ਅਤੇ ਅਦ੍ਰਿਸ਼ ਰੂਪ ਵਿੱਚ ਫਿਰਨ ਵਾਲਿਆਂ ਨੂੰ ਭੂਤ ਸਮਝਣਾ ਚਾਹੀਦਾ ਹੈ। ਜਲ ਕੇ ਤਰਿਆ ਕੋ ਗੰਗੇਰੀ ਸੀ ਕਹਿਤ, ਜਗ ਆਗ ਕੇ ਪਛਾਇਆ ਸੋ ਚਕੋਰ ਸਮ ਮਾਨੀਐ। ਪਾਣੀ ਵਿੱਚ ਤਰਨ ਵਾਲਿਆਂ ਨੂੰ ਜਗਤ ਜਲ ਜੁਲਾਹਾ ਹੀ ਕਹਿੰਦਾ ਹੈ, ਕਿਉਂਕਿ ਉੱਡਣ ਵਾਲਾ ਉਹ ਕੀੜਾ ਜਲ ਉੱਤੇ ਹੀ ਤਾਣਾ ਤਣਦਾ ਰਹਿੰਦਾ ਹੈ ਅਤੇ ਅੱਗ ਖਾਣ ਵਾਲੇ ਨੂੰ ਚਕੋਰ ਵਰਗਾ ਸਮਝਣਾ ਚਾਹੀਦਾ ਹੈ। ਸੂਰਜ ਸਵਈਆ ਤਾਹੇ ਕੋਲ ਕੀ ਬਡਾਈ ਦੇਤ, ਚੰਦਰਮਾ ਸਵਈਆ ਕੋ ਕਵੀ ਕੈ ਪਹਿਚਾਨੀਐ। ਸੂਰਜ ਦੇ ਉਪਾਸਕ ਨੂੰ ਕਮਲ ਫੁੱਲ ਦੀ ਉਪਮਾ ਦੇਣੀ ਚਾਹੀਦੀ ਹੈ ਅਤੇ ਚੰਦਰਮਾ ਦੇ ਉਪਾਸਕ ਨੂੰ ਕਮਲਣੀ ਸਮਝਣਾ ਚਾਹੀਦਾ ਹੈ, ਕਿਉਂਕਿ ਇਹ ਕਰਮਵਾਰ ਸੂਰਜ ਅਤੇ ਚੰਦਰਮਾ ਨੂੰ ਵੇਖ ਕੇ ਖਿੜਦੇ ਜਾਂ ਵਿਕਸਦੇ ਹਨ। ਨਾਰਾਇਣ ਕਛ ਮਛ ਤਿੰਦੂਆ ਕਹਿਤ, ਸਭ ਕੋਲ ਨਾਭ ਕੌਲ ਜਹ ਤਾਲ ਮੈਂ ਰਹਿਤ ਹੈ। ਜੇ ਜਲ ਵਿੱਚ ਨਿਵਾਸ ਕਰਨ ਵਾਲੇ ਨੂੰ ਨਾਰਾਇਣ ਕਿਹਾ ਜਾਣਾ ਹੈ, ਤਾਂ ਸਾਰਿਆਂ ਕੱਛੂਆਂ, ਮੱਛਾਂ ਅਤੇ ਤੇਂਦੂਆਂ ਨੂੰ ਨਾਰਾਇਣ ਕਿਹਾ ਜਾਵੇਗਾ। ਜੇ ਵਿਸ਼ਨੂੰ ਨੂੰ ਕੋਲ ਨਾਭੀ ਆਖਦੇ ਹਨ, ਤਾਂ ਜਿਸ ਤਲਾਬ ਵਿੱਚ ਕਮਲ ਪੈਦਾ ਹੁੰਦੇ ਹਨ, ਕੀ ਉਹ ਕੋਲ ਨਾਭੀ ਨਹੀਂ ਹੈ? ਗੋਪੀਨਾਥ ਗੁਜਰ ਗੋਪਾਲ ਸਭੇ ਧੇਨ ਚਾਰੀ ਰਿਖੀਕੇਸ, ਨਾਮ ਕੈ ਮਹੰਤ ਲਹੀਅਤ ਹੈ। ਜੇ ਉਸ ਪਰਮ ਸੱਤਾ ਦਾ ਨਾਂ ਗੋਪੀਨਾਥ ਹੈ, ਤਾਂ ਸਾਰੇ ਗੁੱਜਰ ਅਤੇ ਗਊਆਂ ਦੇ ਪਾਲਕ ਗਵਾਲੇ ਗੋਪੀਆਂ ਦੇ ਪਤੀ ਨਹੀਂ ਹਨ। ਜੇ ਉਸ ਦਾ ਨਾਮ ਰਿਖੀਕੇਸ਼ ਹੈ, ਤਾਂ ਰਿਖੀਕੇਸ਼ ਨਾਂ ਦੇ ਕਈ ਮਹੰਤ ਵੇਖੇ ਜਾਂਦੇ ਹਨ। ਮਾਧਵ ਭਵਰ ਓ ਅਟੇਰੂ ਕੋ ਕੰਨਿਆ, ਨਾਮ ਕੰਸ ਕੇ ਬਧਿਆ, ਜਮਦੂਤ ਕਹੀਅਤ ਹੈ। ਜੇ ਉਸ ਦਾ ਨਾਮ ਮਾਧਵ ਯਦੁਵੰਸ਼ੀ ਕ੍ਰਿਸ਼ਨ ਹੈ, ਤਾਂ ਭੋਰੇ ਦਾ ਨਾਂ ਵੀ ਮਾਧਵ ਹੈ। ਜੇ ਉਸ ਦਾ ਨਾਮ ਕੰਨਿਆ ਹੈ, ਤਾਂ ਲੰਮੀਆਂ ਟੰਗਾਂ ਵਾਲੀ ਮੱਕੜੀ ਦਾ ਵੀ ਨਾਂ ਕੰਨਿਆ ਹੈ। ਅਤੇ ਜੇ ਉਸ ਦਾ ਨਾਮ ਕੰਸ ਬੱਧਕ ਹੈ, ਤਾਂ ਕੰਸ ਨੂੰ ਮਾਰਨ ਵਾਲਾ ਜਮਦੂਤ ਵੀ ਕੰਸ ਬੱਧਕ ਹੈ।
ਮੂੜ ਰੂੜ ਪੀਟਤ ਨਾ ਗੂੜਤਾ ਕੋ ਭੇਦ ਪਾਵੈ, ਪੂਜਤ ਨਾ ਤਾਹੇ ਜਾ ਕੇ ਰਾਖੇ ਰਹੀਅਤ ਹੈ। ਅਗਿਆਨੀ ਲੋਕ ਕੇਵਲ ਪਰੰਪਰਾ ਲਕੀਰ ਦੀ ਫਕੀਰੀ ਨੂੰ ਪਾਲਦੇ ਹਨ, ਪਰ ਬ੍ਰਹਮ ਗਿਆਨ ਦੇ ਰਹੱਸ ਨੂੰ ਸਮਝਦੇ ਨਹੀਂ ਅਤੇ ਉਸ ਨੂੰ ਪੂਜਦੇ ਨਹੀਂ, ਜਿਸ ਦੇ ਰੱਖਿਆਂ ਸੰਸਾਰ ਵਿੱਚ ਰਹੀਦਾ ਹੈ। ਵਿਸ਼ਵਪਾਲ ਜਗਤ ਕਾਲ ਦੀਨ ਦਿਆਲ ਬੈਰੀ ਸਾਲ, ਸਦਾ ਪ੍ਰਤਪਾਲ ਜਮ ਜਾਲ ਤੇ ਰਹਿਤ ਹੈ। ਜੋ ਪਰਮਾਤਮਾ ਵਿਸ਼ਵ ਦਾ ਪਾਲਕ ਅਤੇ ਜਗਤ ਦਾ ਕਾਲ ਸਰੂਪ ਹੈ, ਦੀਨਾਂ ਉੱਤੇ ਦਿਆਲੂ ਅਤੇ ਵੈਰੀਆਂ ਲਈ ਦੁਖਦਾਇਕ ਹੈ, ਹਰ ਇੱਕ ਦੀ ਸਦਾ ਪਾਲਣਾ ਕਰਦਾ ਹੈ ਅਤੇ ਜਮ ਦੇ ਜਾਲ ਦੇ ਪ੍ਰਭਾਵ ਤੋਂ ਮੁਕਤ ਹੈ। ਜੋਗੀ ਜਟਾਧਾਰੀ ਸਤੀ ਸਾਚੇ ਵੱਡੇ ਬ੍ਰਹਮਚਾਰੀ, ਧਿਆਨ ਕਾਜ ਭੂਖ ਪਿਆਸ ਦੇ ਪੈ ਸਹਿਤ ਹੈ। ਕਈ ਜਟਾਧਾਰੀ ਜੋਗੀ, ਸੱਚੇ ਸਤੀ ਅਤੇ ਵੱਡੇ ਬ੍ਰਹਮਚਾਰੀ ਉਸ ਪ੍ਰਭੂ ਦੇ ਧਿਆਨ ਲਈ ਭੁੱਖ ਅਤੇ ਪਿਆਸ ਨੂੰ ਆਪਣੇ ਸਰੀਰ ਉੱਤੇ ਸਹਿਨ ਕਰਦੇ ਹਨ। ਨਿਉਲੀ ਕਰਮ ਜਲ ਹੋਮ ਪਾਵਕ ਪਵਨ, ਹੋਮ ਅਧੋ ਮੁਖ ਏਕ ਪਾਏ ਠਾਡੇ ਨਾ ਬਹਿਤ ਹੈ। ਉਸ ਦੇ ਗਿਆਨ ਦੀ ਪ੍ਰਾਪਤੀ ਲਈ ਕਈ ਨੌਲ ਕਰਮ ਕਰਦੇ ਹਨ ਅਤੇ ਕਈ ਜਲ, ਅਗਨੀ ਅਤੇ ਪੌਣ ਨਾਲ ਸੰਬੰਧਿਤ ਹੋਮ ਕਰਦੇ ਹਨ ਅਤੇ ਕਈ ਮੂਧੇ ਮੂੰਹ ਲਟਕ ਕੇ ਅਤੇ ਕਈ ਇੱਕ ਪੈਰ ਤੇ ਖੜੇ ਹੋ ਕੇ ਸਮੇਂ ਨੂੰ ਗੁਜ਼ਾਰਦੇ ਹਨ। ਮਾਨਵ ਫਨਿੰਦ ਦੇਵ ਦਾਨਵ ਨਾ ਪਵੈ ਭੇਦ, ਵੇਦ ਔਰ ਕਤੇਬ ਨੇਤ ਨੇਤ ਕੈ ਕਹਿਤ ਹੈ। ਉਸ ਦਾ ਭੇਦ ਮਨੁੱਖ, ਸ਼ੇਸ਼ਨਾਗ, ਦੇਵਤੇ ਅਤੇ ਦੈਂਤ ਨਹੀਂ ਪਾ ਸਕਦੇ ਅਤੇ ਵੇਦ ਅਤੇ ਕਤੇਬ ਵੀ ਬੇਅੰਤ ਬੇਅੰਤ ਕਹਿੰਦੇ ਹਨ। ਨਾਚਤ ਫਿਰਤ ਮੋਰ ਬਾਦਰ ਕਰਤ, ਘੋਰ ਦਾਮਨੀ ਅਨੇਕ ਭਾਉ ਕਰਿਓ ਈ ਕਰਤ ਹੈ। ਜੇ ਪਰਮਾਤਮਾ ਨ੍ਰਿਤ ਭਗਤੀ ਕਰਨ ਨਾਲ ਮਿਲਦਾ ਹੋਵੇ ਤਾਂ ਮੋਰ ਨੱਚਦਾ ਰਹਿੰਦਾ ਹੈ। ਜੇ ਪਰਮਾਤਮਾ ਨਰ ਸਿੰਗੇ ਵਜਾਉਣ ਨਾਲ ਮਿਲਦਾ ਹੋਵੇ ਤਾਂ ਬੱਦਲ ਗੱਜਦੇ ਰਹਿੰਦੇ ਹਨ ਅਤੇ ਜੇ ਪਰਮਾਤਮਾ ਰਾਸ ਲੀਲਾ ਨਾਲ ਮਿਲਦਾ ਹੋਵੇ ਤਾਂ ਬਿਜਲੀ ਅਨੇਕਾਂ ਹਾਵ ਭਾਵ ਕਰਦੀ ਹੀ ਰਹਿੰਦੀ ਹੈ। ਚੰਦਰਮਾ ਤੇ ਸੀਤਲ ਨਾ ਸੂਰਜ ਕੇ ਤਪਤ ਤੇਜ ਇੰਦਰ ਸੋ, ਨਾ ਰਾਜਾ ਭਵ ਭੂਮ ਕੋ ਭਰਤ ਹੈ। ਜੇ ਪਰਮਾਤਮਾ ਸ਼ਾਂਤੀ ਧਾਰਿਆਂ ਮਿਲਦਾ ਹੋਵੇ ਤਾਂ ਚੰਦਰਮਾ ਤੋਂ ਕੋਈ ਠੰਡਾ ਨਹੀਂ ਹੈ। ਜੇ ਉਹ ਗਰਮੀ ਸਹਾਰਿਆਂ ਮਿਲਦਾ ਹੋਵੇ ਤਾਂ ਸੂਰਜ ਵਰਗੇ ਤਪਦੇ ਤੇਜ ਵਾਲਾ ਕੋਈ ਨਹੀਂ ਹੈ। ਅਤੇ ਜੇ ਲੋਕਾਂ ਨੂੰ ਮਾਲ ਧਨ ਨਾਲ ਭਰਨ ਨਾਲ ਕਿਸੇ ਰਾਜੇ ਨੂੰ ਪਰਮਾਤਮਾ ਮਿਲਦਾ ਹੋਵੇ ਤਾਂ ਇੰਦਰ ਵਰਗਾ ਜਗਤ ਅਤੇ ਧਰਤੀ ਨੂੰ ਭਰਨ ਵਾਲਾ ਕੋਈ ਰਾਜਾ ਨਹੀਂ ਹੈ।
ਸਿਵ ਤੇ ਤਪਸੀ ਆਦ ਬ੍ਰਹਮਾ ਸੇ ਨਾ ਵੇਦਚਾਰੀ, ਸੁਨਤ ਕੁਮਾਰ ਸੀ ਤਪੱਸਿਆ ਨਾ ਅਨੰਤ ਹੈ। ਜੇ ਤਪ ਕੀਤਿਆਂ ਮਿਲਦਾ ਹੋਵੇ ਤਾਂ ਸ਼ਿਵ ਵਰਗਾ ਕੋਈ ਤਪਸਵੀ ਨਹੀਂ, ਅਤੇ ਜੇ ਵੇਦ ਪੜ੍ਹਿਆ ਮਿਲਦਾ ਹੋਵੇ ਤਾਂ ਬ੍ਰਹਮਾ ਵਰਗਾ ਵੇਦ ਵਿਚਾਰੀ ਕੋਈ ਨਹੀਂ ਹੈ, ਅਤੇ ਜੇ ਤਪੱਸਿਆ ਕੀਤਿਆਂ ਮਿਲਦਾ ਹੋਵੇ ਤਾਂ ਸਨਤ ਕੁਮਾਰ ਵਰਗੀ ਤਪੱਸਿਆ ਕਿਸੇ ਹੋਰ ਨੇ ਨਹੀਂ ਕਰਨੀ। ਗਿਆਨ ਕੇ ਬਹੀਨ ਕਾਲ ਫਾਸ ਕੇ ਅਧੀਨ, ਸਦਾ ਜੁਗਨ ਕੀ ਚੌਕਰੀ ਫਿਰਾਏ ਈ ਫਿਰਤ ਹੈ। ਗਿਆਨ ਤੋਂ ਵਾਂਝੇ ਲੋਕ, ਕਾਲ ਦੇ ਫੰਦੇ ਵਿੱਚ ਫਸੇ ਲੋਕ ਸਦਾ ਜੁਗਾਂ ਦੀ ਚੌਕੜੀ ਤੇ ਫਿਰਾਏ ਫਿਰਦੇ ਰਹਿੰਦੇ ਹਨ, ਅਰਥਾਤ ਆਵਾਗਮਨ ਵਿੱਚ ਉਲਝੇ ਰਹਿੰਦੇ ਹਨ। ਏਕ ਸਿਵ ਭਏ ਏਕ, ਗਏ ਏਕ ਫੇਰ ਭਏ, ਰਾਮਚੰਦਰ ਕਿਸ਼ਨ ਕੇ ਅਵਤਾਰ ਵੀ ਅਨੇਕ ਹੈ। ਇੱਕ ਸ਼ਿਵ ਹੋਏ, ਉਹ ਵੀ ਗਏ, ਇੱਕ ਫਿਰ ਹੋਏ, ਉਹ ਵੀ ਚਲੇ ਗਏ। ਰਾਮਚੰਦਰ ਕ੍ਰਿਸ਼ਨ ਵਰਗੇ ਅਵਤਾਰ ਵੀ ਅਨੇਕਾਂ ਹੋਏ। ਬ੍ਰਹਮਾ ਅਰ ਬਿਸ਼ਨ ਕੇਤੇ, ਵੇਦ ਓ ਪੁਰਾਨ ਕੇਤੇ, ਸਿਮਰਿਤ ਸਮੂਹਨ ਕੈ ਹੋਏ ਹੋਏ ਬੀਤੇ ਹੈ। ਕਿਤਨੇ ਹੀ ਬ੍ਰਹਮਾ ਅਤੇ ਵਿਸ਼ਨੂੰ ਹੋਏ, ਕਿਤਨੇ ਹੀ ਵੇਦ ਅਤੇ ਪੁਰਾਣ ਹੋਏ ਅਤੇ ਸਿਮ੍ਰਿਤੀਆਂ ਦੇ ਸਮੂਹ ਹੋ ਹੋ ਕੇ ਬੀਤ ਗਏ ਹਨ। ਮੋਦਨੀ ਮਦਾਰ ਕੇਤੇ, ਅਸੂਨੀ ਕੁਮਾਰ ਕੇਤੇ, ਅੰਸਾ ਅਵਤਾਰ ਕੇਤੇ, ਕਾਲ ਬਸ ਭਏ ਹੈ। ਕਿਤਨੇ ਹੀ ਧਰਮ ਦੀ ਰੱਖਿਆ ਕਰਨ ਵਾਲੇ ਮੁਆਵਨੂਦੀਨ ਅਤੇ ਮਦਾਰ ਸ਼ੇਖ ਬਹਾਉਦੀਨ ਕਨੌਜੀ ਵਰਗੇ ਦਰਵੇਸ਼, ਕਿਤਨੇ ਹੀ ਅਵਿਨਾਸ਼ੀ ਕੁਮਾਰ, ਕਿਤਨੇ ਹੀ ਅੰਸ਼ ਅਵਤਾਰ ਇਸ ਸੰਸਾਰ ਵਿੱਚ ਆ ਕੇ ਕਾਲਵਸ ਹੋ ਗਏ ਹਨ। ਪੀਰ ਓ ਪੈਗੰਬਰ ਕੇਤੇ, ਗਨੇ ਨਾ ਪਰਤ ਏਤੇ, ਭੂਮ ਹੀ ਤੇ ਹੋਏ ਕੈ ਫਿਰ ਭੂਮ ਹੀ ਮਿਲੇ ਹੈ। ਕਿਤਨੇ ਹੀ ਪੀਰ ਅਤੇ ਪੈਗੰਬਰ ਹੋਏ ਹਨ ਜੋ ਇਤਨੇ ਹਨ ਕਿ ਗਿਣੇ ਨਹੀਂ ਜਾ ਸਕਦੇ। ਉਹ ਸਾਰੇ ਭੂਮੀ ਉੱਤੇ ਪੈਦਾ ਹੋ ਕੇ ਫਿਰ ਭੂਮੀ ਵਿੱਚ ਹੀ ਸਮਾ ਗਏ ਹਨ। ਜੋਗੀ ਜਤੀ ਬ੍ਰਹਮਚਾਰੀ, ਵੱਡੇ ਵੱਡੇ ਛਤਰਧਾਰੀ, ਛਤਰ ਹੀ ਕੀ ਛਾਇਆ ਕਈ ਕੋਸ ਲੋ ਚਲਤ ਹੈ। ਜੋਗੀ ਜਤੀ ਬ੍ਰਹਮਚਾਰੀ ਅਤੇ ਵੱਡੇ ਵੱਡੇ ਛਤਰਧਾਰੀ ਰਾਜੇ ਹੋਏ ਹਨ ਜੋ ਕਈ ਕੋਹਾਂ ਤੱਕ ਛਤਰਾਂ ਦੀ ਛਾਂ ਹੇਠ ਹੀ ਚੱਲਦੇ ਹਨ। ਸੰਕੇਤ ਦੁਰਯੋਧਨ ਵੱਲ ਹੈ, ਜੋ ਭੀਸ਼ਮ ਪਿਤਾਮਾ ਨੂੰ ਮਿਲਣ ਲਈ 48 ਕੋਹ ਛਤਰਾਂ ਦੀ ਛਾਂ ਹੇਠ ਚੱਲ ਕੇ ਗਿਆ ਸੀ।
ਵੱਡੇ ਵੱਡੇ ਰਾਜਨ ਕੇ ਦਾਬਤ ਫਿਰਤ ਦੇਸ, ਵੱਡੇ ਵੱਡੇ ਰਾਜਨ ਕੇ ਦਰਪ ਕੋ ਦਲਤ ਹੈ। ਜੋ ਵੱਡਿਆਂ ਵੱਡਿਆਂ ਰਾਜਿਆਂ ਦੇ ਦੇਸ਼ ਨੂੰ ਦਬਾਉਂਦੇ ਫਿਰਦੇ ਸਨ ਅਤੇ ਵੱਡਿਆਂ ਵੱਡਿਆਂ ਰਾਜਿਆਂ ਦੇ ਅਹੰਕਾਰ ਨੂੰ ਦਲਦੇ ਫਿਰਦੇ ਸਨ। ਮਾਨ ਸੇ ਮਹੀਪ ਓ ਦਲੀਪ, ਕੈਸੇ ਛਤਰ ਧਾਰੀ ਬੜੋ ਅਭਿਮਾਨ ਭੁਜ ਦੰਡ ਕੋ ਕਰਤ ਹੈ। ਮਾਨਧਾਤਾ ਵਰਗੇ ਰਾਜੇ ਅਤੇ ਦਲੀਪ ਵਰਗੇ ਛਤਰਧਾਰੀ, ਜੋ ਆਪਣੀਆਂ ਭੁਜਾਵਾਂ ਦਾ ਬਹੁਤ ਮਾਣ ਕਰਦੇ ਸਨ। ਦਾਰਾ ਸੇ ਦਿੱਲੀਸਰ ਦੁਰਯੋਧਨ ਸੇ ਮਾਨ ਧਾਰੀ, ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਤ ਹੈ। ਦਾਰਾ ਵਰਗੇ ਰਾਜੇ, ਦਿੱਲੀਸਰ ਅਤੇ ਦੁਰਯੋਧਨ ਵਰਗੇ ਅਹੰਕਾਰੀ, ਜੋ ਭੋਗਾਂ ਨੂੰ ਭੋਗ ਭੋਗ ਕੇ ਅੰਤ ਵਿੱਚ ਧਰਤੀ ਵਿੱਚ ਹੀ ਮਿਲ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।